ਪਾਠ ਨੌਂ, ਹਸਪਤਾਲ। ਬੱਚਿਓ, ਅੱਧੀ ਛੁੱਟੀ ਦਾ ਸਮਾਂ ਹੋ ਗਿਆ ਹੈ। ਸਾਰੇ ਜਾ ਕੇ ਹੱਥ ਧੋ ਕੇ ਆਓ ਤੇ ਆਪਣਾ ਖਾਣਾ ਖਾਓ। ਮੈਡਮ ਜੀ, ਤੁਸੀਂ ਹਰ ਰੋਜ਼ ਖਾਣਾ ਖਾਣ ਤੋਂ ਪਹਿਲਾਂ ਸਾਨੂੰ ਹੱਥ ਧੋਣ ਲਈ ਕਿਉਂ ਕਹਿੰਦੇ ਹੋ? ਘਰ ਵੀ ਮੰਮੀ ਹਰ ਵਾਰ ਕੁਝ ਖਾਣ ਤੋਂ ਪਹਿਲਾਂ ਹੱਥ ਧੋਣ ਲਈ ਕਹਿੰਦੇ ਰਹਿੰਦੇ ਹਨ। ਪ੍ਰਭਜੋਤ, ਕੁਝ ਵੀ ਖਾਣ ਤੋਂ ਪਹਿਲਾਂ ਹੱਥ ਧੋਣੇ ਜ਼ਰੂਰੀ ਹੁੰਦੇ ਹਨ, ਕਿਉਂਕਿ ਗੰਦੇ ਹੱਥਾਂ ਨਾਲ ਖਾਣਾ ਖਾਣ ਨਾਲ ਕੀਟਾਣੂ ਸਾਡੇ ਅੰਦਰ ਚਲੇ ਜਾਂਦੇ ਹਨ ਤੇ ਸਾਨੂੰ ਬਿਮਾਰ ਕਰ ਦਿੰਦੇ ਹਨ। ਕੀ ਇਹ ਗੱਲ ਸੱਚ ਹੈ ਮੈਡਮ ਜੀ? ਹਾਂ ਬੇਟਾ, ਮੈਂ ਬਿਲਕੁਲ ਸਹੀ ਗੱਲ ਕਹਿ ਰਹੀ ਹਾਂ। ਆਓ ਤੁਹਾਨੂੰ ਹਰਮਨ ਨਾਂ ਦੇ ਮੁੰਡੇ ਦੀਆਂ ਖਾਣ ਸੰਬੰਧੀ ਗਲਤ ਆਦਤਾਂ ਕਾਰਨ ਬਿਮਾਰ ਹੋਣ ਬਾਰੇ ਦੱਸਾਂ ਲੇਖ ਹਸਪਤਾਲ ਪੜ੍ਹਾ ਕੇ।
ਹਰਮਨ ਬਿਮਾਰ ਹੈ। ਉਹ ਹਸਪਤਾਲ ਵਿੱਚ ਦਾਖਲ ਹੈ। ਹਸਪਤਾਲ ਵਿੱਚ ਡਾਕਟਰ ਉਸ ਦਾ ਇਲਾਜ ਕਰ ਰਹੇ ਹਨ। ਹਸਪਤਾਲ ਵਿੱਚ ਨਰਸਾਂ ਉਸ ਦੀ ਦੇਖਭਾਲ ਕਰ ਰਹੀਆਂ ਹਨ। ਸਾਰਿਆਂ ਨੂੰ ਹਰਮਨ ਦੀ ਚਿੰਤਾ ਹੋ ਗਈ ਹੈ। ਹਰਮਨ ਨੂੰ ਕੀ ਹੋਇਆ ਹੈ? ਹਰਮਨ ਨੂੰ ਅਚਾਨਕ ਪੇਟ ਦਰਦ ਦੀ ਤਕਲੀਫ ਹੋਈ। ਪਹਿਲਾਂ ਉਸ ਨੂੰ ਆਰਾਮ ਕਰਨ ਲਈ ਕਿਹਾ ਗਿਆ, ਪਰ ਹਰਮਨ ਸੀ ਕਿ ਰੋਈ ਹੀ ਜਾ ਰਿਹਾ ਸੀ। ਉਸ ਦੀ ਮੰਮੀ ਨੇ ਪਾਪਾ ਨੂੰ ਫੋਨ ਕਰਕੇ ਬੁਲਾਇਆ। ਪਾਪਾ ਨੇ ਡਾਕਟਰ ਨਾਲ ਸਲਾਹ ਕੀਤੀ। ਪੇਟ ਦਰਦ ਬਹੁਤ ਜ਼ਿਆਦਾ ਸੀ। ਡਾਕਟਰ ਦੀ ਸਲਾਹ ਨਾਲ ਹੀ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਾਉਣਾ ਪਿਆ। ਘਰ ਵਿੱਚ ਉਸ ਦੀ ਦੇਖਭਾਲ ਨਹੀਂ ਸੀ ਹੋ ਸਕਦੀ, ਇਸ ਵਾਸਤੇ ਹਸਪਤਾਲ ਹੀ ਇੱਕ ਬਿਸਤਰ ਥਾਂ ਹੁੰਦੀ ਹੈ। ਹਸਪਤਾਲ ਵਿੱਚ ਹਰ ਤਰ੍ਹਾਂ ਦੇ ਇਲਾਜ ਦਾ ਪ੍ਰਬੰਧ ਹੁੰਦਾ ਹੈ। ਰਾਤ ਦਿਨ ਡਾਕਟਰ ਤੇ ਨਰਸਾਂ ਬਿਮਾਰ ਦਾ ਧਿਆਨ ਰੱਖਦੇ ਹਨ। ਇਸ ਲਈ ਹਰਮਨ ਨੂੰ ਹਸਪਤਾਲ ਵਿੱਚ ਲਿਆਂਦਾ ਗਿਆ। ਇਹ ਸ਼ਹਿਰ ਦਾ ਸਰਕਾਰੀ ਹਸਪਤਾਲ ਸੀ। ਇਸ ਹਸਪਤਾਲ ਵਿੱਚ ਸਾਰੀਆਂ ਸਿਹਤ ਸਹੂਲਤਾਂ ਸਨ। ਡਾਕਟਰ ਨੇ ਹਰਮਨ ਦੀ ਚੰਗੀ ਤਰ੍ਹਾਂ ਜਾਂਚ ਕੀਤੀ, ਉਸ ਦੀ ਬਿਮਾਰੀ ਦੀ ਪੜਤਾਲ ਕੀਤੀ, ਉਸ ਦੇ ਖਾਣ ਪੀਣ ਬਾਰੇ ਪੁੱਛਿਆ ਤੇ ਫਿਰ ਉਸ ਨੂੰ ਇੱਕ ਕਮਰੇ ਵਿੱਚ ਲਿਟਾ ਦਿੱਤਾ। ਡਾਕਟਰ ਨੇ ਉਸ ਦੇ ਕੁਝ ਟੈਸਟ ਕੀਤੇ। ਪੜਤਾਲ ਤੋਂ ਬਾਅਦ ਉਹ ਇਸ ਸਿੱਟੇ ਉੱਪਰ ਪਹੁੰਚੇ ਕਿ ਉਸ ਨੇ ਖਾਣ ਪੀਣ ਵਿੱਚ ਕੁਝ ਅਣਗਹਿਲੀ ਕੀਤੀ ਹੈ। ਇਸ ਨਾਲ ਉਸ ਦੇ ਪੇਟ ਵਿੱਚ ਕੁਝ ਰੋਗਾਣੂ ਦਾਖਲ ਹੋ ਗਏ, ਜਿਸ ਨਾਲ ਉਹ ਬਿਮਾਰ ਹੋ ਗਿਆ। ਹੁਣ ਉਹ ਕੀ ਕਰੇਗਾ? ਕੁਝ ਘੰਟਿਆਂ ਲਈ ਉਹ ਡਾਕਟਰ ਤੇ ਨਰਸਾਂ ਦੀ ਨਿਗਰਾਨੀ ਵਿੱਚ ਰਹੇਗਾ। ਉੱਥੇ ਉਸ ਨੂੰ ਸਾਰੀਆਂ ਲੋੜੀਂਦੀਆਂ ਦਵਾਈਆਂ ਦਿੱਤੀਆਂ ਜਾਣਗੀਆਂ। ਉਸ ਦੇ ਠੀਕ ਹੋਣ ਤੱਕ ਉਸ ਦਾ ਧਿਆਨ ਰੱਖਿਆ ਜਾਵੇਗਾ। ਉਸ ਲਈ ਇਹ ਬਹੁਤ ਜ਼ਰੂਰੀ ਸੀ। ਕੁਝ ਘੰਟੇ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਉਹ ਕੁਝ ਠੀਕ ਮਹਿਸੂਸ ਕਰਨ ਲੱਗਾ। ਉਸ ਦੀਆਂ ਉਲਟੀਆਂ ਰੁਕ ਗਈਆਂ। ਉਸ ਦਾ ਪੇਟ ਦਰਦ ਠੀਕ ਹੋ ਗਿਆ। ਉਹ ਹੁਣ ਘਰ ਜਾਣਾ ਚਾਹੁੰਦਾ ਸੀ।
ਡਾਕਟਰਾਂ ਨੇ ਕਿਹਾ, ਹਾਲੇ ਨਹੀਂ। ਉਹ ਕੁਝ ਟੈਸਟ ਕਰਕੇ ਦੇਖਣਾ ਚਾਹੁੰਦੇ ਹਨ ਕਿ ਉਹ ਪੂਰੀ ਤਰ੍ਹਾਂ ਠੀਕ ਹੈ ਜਾਂ ਨਹੀਂ। ਹਸਪਤਾਲ ਵਿੱਚ ਹਰਮਨ ਨਾਲ ਡਾਕਟਰਾਂ ਦਾ ਵਤੀਰਾ ਬਹੁਤ ਵਧੀਆ ਸੀ। ਉਸ ਦੀ ਨਰਸਾਂ ਨਾਲ ਦੋਸਤੀ ਹੋ ਗਈ। ਉਹ ਉਸ ਨੂੰ ਮਿਲ ਕੇ ਬਹੁਤ ਖੁਸ਼ ਹੁੰਦੀਆਂ। ਰਾਤ ਹੋਣ ਤੱਕ ਹਰਮਨ ਨੂੰ ਘਰ ਜਾਣ ਦੀ ਇਜਾਜ਼ਤ ਮਿਲ ਗਈ। ਉਸ ਨੂੰ ਘਰ ਜਾਣ ਦੀ ਬਹੁਤ ਖੁਸ਼ੀ ਸੀ, ਪਰ ਇੱਕ ਦਿਨ ਦੀ ਬਿਮਾਰੀ ਨਾਲ ਹੀ ਉਹ ਕਮਜ਼ੋਰ ਹੋ ਗਿਆ ਸੀ। ਜਾਣ ਤੋਂ ਪਹਿਲਾਂ ਉਸ ਨੂੰ ਕੁਝ ਨਿਰਦੇਸ਼ ਦਿੱਤੇ ਗਏ ਜੋ ਹਰਮਨ ਨੇ ਪੱਲੇ ਬੰਨ੍ਹ ਲਏ। ਡਾਕਟਰਾਂ ਨੇ ਉਸ ਨੂੰ ਕਿਹਾ, ਜੇਕਰ ਉਹ ਆਪਣਾ ਧਿਆਨ ਰੱਖੇਗਾ ਤਾਂ ਉਸ ਨੂੰ ਕਦੇ ਵੀ ਦੁਬਾਰਾ ਹਸਪਤਾਲ ਵਿੱਚ ਆਉਣ ਦੀ ਲੋੜ ਨਹੀਂ ਪਵੇਗੀ। ਇਹ ਸਭ ਉਸ ਦੀਆਂ ਖਾਣ-ਪੀਣ ਦੀਆਂ ਗਲਤ ਆਦਤਾਂ ਦਾ ਨਤੀਜਾ ਹੈ। ਖਾਣ-ਪੀਣ ਵੱਲ ਵਧੇਰੇ ਧਿਆਨ ਦੇਣ ਦੀ ਲੋੜ ਹੈ। ਡਾਕਟਰ ਨੇ ਦੱਸਿਆ, ਹਮੇਸ਼ਾ ਸਾਫ਼-ਸੁਥਰਾ ਭੋਜਨ ਹੀ ਖਾਓ। ਭੋਜਨ ਤਾਜ਼ਾ ਹੋਣਾ ਚਾਹੀਦਾ ਹੈ। ਪੁਰਾਣੇ ਤੇ ਬੇਹੇ ਭੋਜਨ ਤੋਂ ਪਰਹੇਜ਼ ਕਰੋ। ਭੋਜਨ ਕਰਨ ਲਈ ਸਾਫ਼ ਭਾਂਡਿਆਂ ਦੀ ਵਰਤੋਂ ਕਰੋ। ਭੋਜਨ ਕਰਨ ਤੋਂ ਪਹਿਲਾਂ ਆਪਣੇ ਹੱਥ ਚੰਗੀ ਤਰ੍ਹਾਂ ਧੋਵੋ। ਡਾਕਟਰ ਸਾਹਿਬ ਨੇ ਇਹ ਵੀ ਕਿਹਾ, ਭੋਜਨ ਨੂੰ ਚੰਗੀ ਤਰ੍ਹਾਂ ਚਿੱਥਣਾ ਜ਼ਰੂਰੀ ਹੈ।